ਮਿੱਤਰੋ, ਲੈ ਕੇ ਆਏ ਹਾਂ ਅੱਜ ਤੁਹਾਨੂੰ ਪੰਜਾਬ ਦੀ ਉਹ ਮਸ਼ਹੂਰ ਜਗ੍ਹਾ ਜਿਹਦਾ ਪੂਰੇ ਪੰਜਾਬ ਦੇ ਵਿੱਚ ਨਾਂ ਹੈ। ਇਸ ਜਗ੍ਹਾ ਨੂੰ ਹਰੋਂ ਦੇ ਪੌਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅਸੀਂ ਖੜੇ ਹਾਂ ਗੜ੍ਹ ਸ਼ੰਕਰ ਤੋਂ ਜਿਹੜਾ ਅਨੰਦਪੁਰ ਸਾਹਿਬ ਨੂੰ ਰੋਡ ਆਉਂਦਾ ਹੈ ਤੇ ਕਾਨਪੁਰ ਖੂਹੀ ਪਿੰਡ ਦੇ ਕੋਲੇ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਇਹ ਜਗ੍ਹਾ ਬਣੀ ਹੋਈ ਹੈ, ਜਿੱਥੇ ਕਿ ਹਰੋਂ ਦੇ ਪੌਂ ਤੋਂ ਜਿਹੜਾ ਮਸ਼ਹੂਰ ਇਸ ਜਗ੍ਹਾ ਦਾ ਨਾਮ ਹੈ। ਪੁਰਾਣੇ ਟਾਈਮਾਂ ਦੇ ਵਿੱਚ ਜਦੋਂ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਆਉਂਦੀਆਂ ਸੀ ਪੈਦਲ, ਤਾਂ ਇੱਥੇ ਇੱਕ ਪਿੰਡ ਹੈ ਕੰਬਾਲਾ ਤੇ ਉੱਥੋਂ ਦੀ ਬਜ਼ੁਰਗ ਮਾਤਾ ਹੋਏ ਜਿਨ੍ਹਾਂ ਦਾ ਨਾਂ ਹਰੋਂ ਸੀ, ਤੇ ਉਹਨਾਂ ਨੇ ਇੱਥੇ ਜਿਹੜਾ ਰਾਹਗੀਰਾਂ ਨੂੰ ਪਾਣੀ ਲਿਆਉਣਾ ਦੂਰ ਦੂਰ ਤੋਂ ਭਰ ਕੇ ਤੇ ਇੱਥੇ ਉਹਨਾਂ ਨੂੰ ਪਾਣੀ ਪਿਲਾਉਣਾ। ਸਾਹਮਣੇ ਸਾਰਾ ਇਤਿਹਾਸ ਲਿਖਿਆ ਹੋਇਆ ਤੇ ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਵੀ ਉਹਨਾਂ ਦੇ ਹੱਥ ਤੋਂ ਜਿਹੜਾ ਜਲ ਛਕਿਆ ਹੋਇਆ, ਮਤਲਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲਿਆਂ ਦੀ ਗੱਲ ਹੈ ਇਹ। ਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਵੀ ਸਕਦੇ ਹੋ ਕਿਵੇਂ ਰਾਹਗੀਰ ਜਿਹੜਾ ਪਾਣੀ ਛਕ ਰਹੇ ਆ। ਸੋ ਬਹੁਤ ਸੋਹਣੀ ਜਗ੍ਹਾ ਇਹ। ਜਦੋਂ ਵੀ ਤੁਸੀਂ ਅਨੰਦਪੁਰ ਸਾਹਿਬ ਆਓ ਤਾਂ ਇੱਕ ਵਾਰ ਇੱਥੇ ਜ਼ਰੂਰ ਰੁਕ ਕੇ ਜਾਇਓ। ਬਿਲਕੁਲ ਮੇਨ ਰੋਡ ਤੇ ਜਗ੍ਹਾ ਪੈਂਦੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਫੁੱਲ ਵੀਡੀਓ ਵੀ ਜਿਹੜੀ ਸਾਡੇ ਪੇਜ ਤੇ ਪਾ ਦਿੱਤੀ ਗਈ ਹੈ, ਤੁਸੀਂ ਪੂਰੀ ਵੀਡੀਓ ਵੀ ਜਾ ਕੇ ਦੇਖ ਸਕਦੇ ਹੋ।